ਪਠਾਨਕੋਟ ਦੇ ਵਿੱਚ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਉਹਨਾਂ ਦੀ ਅਗਵਾਈ ਹੇਠਾਂ ਨਿਰਦੇਸ਼ਾਂ ਨਿਰਦੇਸ਼ਾਂ ਅਨੁਸਾਰ ਜਿਹੜਾ ਕਿ ਪਠਾਨਕੋਟ ਦੇ ਚੱਪੇ-ਚੱਪੇ ਦੇ ਜਿਹੜੇ ਆ ਘਰਾਂ-ਘਰਾਂ ਦੇ ਵਿੱਚ ਜਾ ਕੇ ਪੁਲਿਸ ਵੱਲੋਂ ਜਿਹੜੀ ਐ ਛਾਪੇਮਾਰੀ ਕੀਤੀ ਜਾ ਰਹੀ ਹੈ ਨਸ਼ੇ ਤਸਕਰਾਂ ਦੇ ਉੱਤੇ ਜਿਹੜੇ ਕਿ 56 ਕਸਨ ਦੀ ਜਿਹੜੀ ਐ ਪੂਰੀ ਜਿਹੜੀ ਤਿਆਰੀ ਕਰ ਦਿੱਤੀ ਗਈ ਹੈ ਤਾਂ ਇਸ ਸਬੰਧ ਵਿੱਚ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨਾਲ ساری ਗੱਲਬਾਤ ਕੀਤੀ ਗਈ ਹੈ ਉਹਨਾਂ ਨੇ ਕੀ ਕਿਹਾ ਉਹ ਤੁਹਾਨੂੰ ਸੁਣਾਉਂਦੇ ਆ ਤੇ ਤੁਸੀਂ ਸਾਰੇ ਤੁਸੀਂ ਜਾਣਦੇ ਹੋ ਕਿ ਮਾਨਯੋਗ ਸੀਐਮ ਪੰਜਾਬ ਉਹਨਾਂ ਦੀ ਸਪੈਸ਼ਲ ਡਾਇਰੈਕਸ਼ਨ ਪਿਛਲੇ ਕੁਝ ਦਿਨ ਉਹਨਾਂ ਨੇ ਕੈਬਨਟ ਸਬ-ਕਮੇਟੀ ਵੀ ਬਣਾਈ ਹੈ ਜਿਹੜੀ ਨਸ਼ਿਆਂ ਤੇ ਉੱਪਰ ਜਿਹੜੀ ਕਹਿੰਮ ਚੱਲ ਰਹੀ ਹੈ ਉਹਨੂੰ ਉਹ ਉਹਨੂੰ ਵਾਚ ਕਰੋ ਇਹਦੇ ਬਾਅਦ ਆਪਣੇ ਐਸਐਸਪੀ ਪਠਾਨਕੋਟ ਸ਼੍ਰੀ ਗਲਦੰਦਰ ਸਿੰਘ ਕੇ ਲੋ ਜੀ ਇਹਨਾਂ ਦੀ ਵੀ ਸਾਨੂੰ ਖਾਸ ਸਹਾਇਤਾਈ ਹੈ ਉਹਦੇ ਬਾਅਦ ਜਿਹੜਾ ਆਪਾਂ ਇੱਕ ਮਾਰਸ਼ਲ ਸਪੈਸ਼ਲ ਡਰਾਈਵ ਜਿਹੜਾ ਪਠਾਨਕੋਟ ਚ ਜਿਹੜਾ ਸਟਾਰਟ ਕੀਤਾ ਤੇ ਉਹਦੇ ਮੱਦੇਨਜ਼ਰ ਆਪਾਂ ਜਿਹੜੇ ਆ ਆਪਣੇ ਸਿਟੀ ਸਬ-ਡਿਵੀਜ਼ਨ ਚ ਕੁੱਲ 3 ਐਫਆਈਆਰਸ ਵਾਚ ਕੀਤੀਆਂ ਤੇ ਉਹਨਾਂ ਚੋਂ ਇੱਕ ਐਫਆਈਆਰ ਜਿਹੜੀ ਐਫਆਈਆ ਨੰਬਰ 20 ਹੈ ਕੁਝ 18 ਗ੍ਰਾਮ ਹੈ ਰਵਿੰਦੀ ਰਿਕਵਰੀ ਹੋਈ ਹੈ ਉਹਦੇ ਵਿੱਚ ਆਪਾਂ ਮੌਕੇ ਤੇ ਆਏ ਆਂ پورے ਏਰੀਏ ਤੇ ਪੂਰੀ ਆਪਾਂ ਸਰਚ ਕਰਾਂਗੇ ਤੇ ਦੇਖਾਂਗੇ ਸਾਨੂੰ ਕੋਈ ਹੋਰ ਵੀ ਕੋਈ ਰਿਕਵਰੀ ਹੁੰਦੀ ਹੈ ਕਿ ਨਹੀਂ ਤੇ ਇਹ ਮੈਂ ਦੱਸ ਦੇਣਾ ਚਾਹਨਾ ਕਿ ਵੀ ਪੂਰੇ ਪਠਾਨਕੋਟ ਚ ਇਹ ਜਿਹੜਾ ਡਰਾਈਵ ਜਿਹੜਾ ਉਹ ਚੱਲ ਰਿਹਾ ਤੇ ਤਕਰੀਬਨ 8 ਦੇ ਦੋਸ਼ੀ ਆਪਾਂ ਹੈ ਰਵਿੰਦੇ ਅਲੱਗ-ਅਲੱਗ ਕੇਸ ਤੇ ਆਪਾਂ ਫੜੇ ਆਂ ਪੂਰੇ ਪਠਾਨਕੋਟ ਜ਼ਿਲ੍ਹੇ ਚ ਤੇ ਇਹਦੇ ਵਿੱਚ ਨਾ ਹੀ ਕੇਵਲ ਸਿਟੀ ਦੇ ਏਰੀਏ ਚ ਬਲਕਿ ਸਜਾਣਪੁਰ ਦੇ ਏਰੀਏ ਚ ਐਂਡ ਰੂਰਲ ਦੇ ਏਰੀਏ ਚ ਵੀ ਜਿਹੜਾ ਇਸ ਸਪੈਸ਼ਲ ਡਰਾਈਵ ਚੱਲ ਰਿਹਾ ਹੈ ਤੇ ਇਸ ਤਰ੍ਹਾਂ ਹੀ ਮੈਂ ਤੁਹਾਨੂੰ ਇੱਕ ਇਹਨਾਂ ਨੂੰ ਡਰਗਸ ਪੈਟਰਨ ਨੂੰ ਬੜਾ ਇੱਕ ਸਟਰੋਂਗ ਮੈਸੇਜ ਲਾਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਸੋਚਦਾ ਕਿ ਵੀ ਆਪਾਂ ਨਸ਼ੇ ਵੇਚ ਕੇ ਇੱਥੇ ਸਰਵਾਈਵ ਕਰਵਾਂਗੇ ਤੇ ਉਹ ਪੋਸੀਬਲ ਨਹੀਂ ਔਰ ਪੁਲਿਸ ਜਿਹੜੀ ਆ ਖਾਸ ਤਵੱਜੋ ਦੇ ਕੇ ਉਹਨਾਂ ਦੇ ਖਿਲਾਫ ਚੱਲੂਗੀ ਜਿਸ ਤਰ੍ਹਾਂ ਪੂਰੇ ਪੰਜਾਬ 'ਚ ਇਹ ਚੱਲ ਰਹੀ ਆ ਜਿੱਥੇ ਜਿਹੜੇ ਪੈਟਰਨਰ ਤੇ ਆ ਐਸ ਪਰ ਲਾ ਕਨੂਨ ਦੇ ਮਤਾਬਕ ਉਹਨਾਂ ਦੇ ਮਕਾਨ ਵੀ ਜਿਹੜੇ ਢਾਈ ਦਾਰੇ ਆ ਅੱਥੇ ਵੀ ਆਪਾਂ ਪ੍ਰੋਪੋਜ਼ਲ ਤਿਆਰ ਕਰ ਰਹੇ ਆ ਜਿਨਾਤੇ ਮਲਟੀਪਲ ਐਨਡੀਪੀਐਸ ਦੀ ਐਫਆਈਆਰ ਜ ਹੈ ਤੋਂ ਸਾਰਿਆਂ ਨੂੰ ਪਤਾ ਹੈ ਤੇ ਮੇਰੀ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਵੀ ਉਹ ਆਪਣਾ ਪੜਾ ਵਿਚਾਰ ਲੈਣ ਕਿਉਂਕਿ ਪੁਲਿਸ ਜਿਹੜੀ ਹੈ ਉਹ ਛੱਡੂਗੀ ਤੇ ਆਪਾਂ ਪੂਰਾ ਮਨ ਬਣਾਇਆ ਕਿ ਵੀ ਹਰ ਇੱਕ ਬੰਦੇ ਨੂੰ ਜਿਹੜਾ ਬੰਦਾ ਨਸ਼ਾ ਵੇਚ ਰਿਹਾ ਹੋਊਗਾ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਫੜਾਂਗੇ ਉਹਨਾਂ ਦੇ ਘਰ ਜਾ ਕੇ ਫੜਾਂਗੇ ਕਿੱਥੇ ਲੱਭਣਗੇ ਉੱਥੇ ਫੜਾਂਗੇ ਤੇ ਹਰ ਪ੍ਰਕਾਰ ਦੀ ਜਿਹੜੀ ਹੈ ਕਾਨੂੰਨ ਦੇ ਮੁਤਾਬਕ ਕਾਰਵਾਈ ਵੀ ਕਰਾਂਗੇ ਤੇ ਆਪਾਂ ਇਨਸ਼ੋਰ ਕਰਨਾ ਕਿ ਵੀ ਜਿਹੜਾ ਪਠਾਨਕੋਟ ਵਿੱਚ ਕਿਸੇ ਵੀ ਟਾਈਪ ਦਾ ਨਸ਼ੇ ਦੀ ਸਪਲਾਈ ਨਸ਼ੇ ਦੀ ਸੇਲ ਯਾ ਕਿਸੇ ਵੀ ਨਸ਼ੇ ਨਸ਼ੇ ਨੂੰ ਲੈ ਕੇ ਵੰਡ ਜਿਹੜੀ ਆ ਉਹ ਨਾ ਹੋ ਸਕੇ ਤੇ ਪੁਲਿਸ ਜਿਹੜੀ ਐ ਇਨਸ਼ੋਰ ਕਰੂਗੀ ਕਿ ਵੀ ਪਠਾਰਪੁਰ ਦੇ ਵਿੱਚ ਜਿਹੜਾ ਉਹ ਜਿਹੜੇ ਪੈਡਲਰ ਦਾ ਉਹਨਾਂ ਦੇ ਖਿਲਾਫ ਇੱਕ ਐਗਜ਼ੈਂਪਲਰੀ ਆਪਾਂ ਐਕਸ਼ਨ ਕਰੀ ਸਰ ਜਿਹੜੇ ਫੜੇਗੇ ਉਹਨਾਂ ਨੂੰ ਲਿਆਂਦਾ ਵੀ ਗਿਆ ਕਿ ਜਿਹੜੇ 3% ਦੇ ਵਿੱਚ ਸੰਮਿਲਿਤ ਨੇ ਉਹਨਾਂ ਦੀ ਐਸ ਜਿਹੜੀ ਨੇ ਕਿਹਾ ਕਿ ਜੀ ਆਪ ਜੀ ਸਾਹਿਬ ਫਾਲਤੂ ਨਹੀਂ ਕੋਈ ਉਦੇਸ਼ ਤੋਂ ਪਗੜਿਆ ਇਹ ਦੂਸਰਾ ਮੈਂ ਤੁਹਾਨੂੰ ਦੱਸਿਆ ਹੀ ਸੀ ਆਪਾਂ ਬਿਲਕੁਲ ਇੱਥੇ ਕਾਰਵਾਈ ਕਰ ਰਹੇ ਆ ਆਪਾਂ ਪ੍ਰੋਪੋਜ਼ਲ ਬਣਾ ਰਹੇ ਆ ਸਾਡੇ ਕੋਲ ਬੰਦੇ ਆਇਡੈਂਟੀਫਾਈਡ ਆ ਇਹਨਾਂ ਕੋਲ ਜਿਹੜੀਆਂ ਪ੍ਰੋਪਰਟੀਆਂ ਇਸ ਤਰ੍ਹਾਂ ਦੀਆਂ ਤੇ ਆਪਾਂ 101% ਉਹਨਾਂ ਦੇ ਅਗੇਂਸਟ ਕਾਰਵਾਈ ਕਰਾਂਗੇ ਤੁਹਾਨੂੰ ਵੀ ਉੱਥੇ ਬੁਲਾਵਾਂਗੇ ਆਪਾਂ ਇਸ ਤਰ੍ਹਾਂ ਕੋਈ ਨਕਾਸ਼ ਪਾ ਕੇ ਕੋਈ ਕਾਰਵਾਈ ਨਹੀਂ ਹੋ ਐਸ ਪਰ ਲਾਅ ਹੀ ਕਰਾਂਗੇ ਆਪਾਂ ਠੀਕ ਹੈ ਜੀ ਤੇ ਅੱਜ ਆਪਾਂ ਨੂੰ ਤੁਹਾਨੂੰ ਕੋਈ ਵੀ ਕਿਸੇ ਪ੍ਰਕਾਰ ਦੀ ਘਬਰਾਹਟ ਦੀ ਲੋੜ ਨਹੀਂ ਆਪਾਂ ਕਾਨੂੰਨ ਦੇ ਮੁਤਾਬਿਕ ਜਿਹੜੀ ਆ ਉਹ ਕਾਰਵਾਈ ਕਰਾਂਗੇ